ਉਹ ਲਿਆ ਵੀ ਮੇਰਿਆ ਸਾਲਿਆ, ਜਿਹੜਾ ਆਪਣਾ ਲੜਾਈਆਂ ਵਾਲਾ ਕੁੱਕੜ ਸੀਗਾ, ਉਹ ਮੈਨੂੰ ਅੱਜ ਮੋੜ ਦੇ। ਤੂੰ ਤਾਂ ਉਹਦੀ ਸੇਵਾ ਸੁਵਾ, ਤੂੰ ਮੈਨੂੰ ਕਿਹਾ ਸੀਗਾ ਵੀ ਮੈਂ ਉਹਦੀ ਕਮਜ਼ੋਰੀ ਦੂਰ ਕਰ ਦੂੰਗਾ, ਉਹਨੂੰ ਬਦਾਮ ਬਦੂਮ ਖਵਾਉਂਗਾ, ਕਾਜੂ ਕੁਜੂ, ਚਣੇ ਚੁਣੇ, ਪੂਰਾ ਤਗੜਾ ਕਰ ਦੂੰ ਲੜਾਈ ਲਈ। ਹੁਣ ਤਾਂ 2 ਹਫ਼ਤੇ ਹੋ ਗਏ, ਲਿਆ ਹੁਣ ਦੇ ਦੇ, ਹੁਣ ਆਪਾਂ ਉਹਨੂੰ ਲੜਾਈਆਂ 'ਚ ਛੱਡੀਏ ਦੇਖੀਏ। ਆਏ ਆ ਉੱਥੇ ਮੈਚ ਮੂਚ ਆ ਰਹੇ ਨੇ, ਹੁਣ ਫਿਰ ਆਪਾਂ ਲੈ ਕੇ ਚੱਲਾਂਗੇ ਆਪਣੇ ਕੁੱਕੜ ਨੂੰ। ਉਹ ਜੀਜੂ ਲੈ, ਕਿਹੜਾ ਕੁੱਕੜ ਜਿਹਾ? ਮੈਨੂੰ ਨਹੀਂ ਪਤਾ ਤੁਸੀਂ ਮੈਨੂੰ ਕਿਹੜਾ ਕੁੱਕੜ ਦਿੱਤਾ ਸੀਗਾ, ਮੈਂ ਤਾਂ ਇਹਦੀ ਜ਼ਿੰਮੇਵਾਰੀ ਚੱਕਦਾ ਹੀ ਨਹੀਂ। ਨਾਲੇ ਮੇਰੇ ਕੋਲ ਕੋਈ ਕੁੱਕੜ ਨਹੀਂ ਹੈਗਾ। ਕਿਹੜੇ ਕੁੱਕੜ ਦੀ ਗੱਲ ਕਰਦੇ ਹੋ? ਮੈਨੂੰ ਚੇਤਾ ਨਹੀਂ ਆਇਆ। ਉਹ ਮੇਰੇ ਸਾਲਿਆ ਮੁੱਕਰਨਾ, ਮੇਰੇ ਤੋਂ ਛਤਰੌਲ ਕਰਾਵੇਂਗਾ, ਤੈਨੂੰ ਸਾਰਾ ਕੁਝ ਪਤਾ ਮੈਂ ਕਿਹੜੇ ਕੁੱਕੜ ਦੀ ਗੱਲ ਕਰਦਾ। ਬੰਦਾ ਬਣ ਕੇ ਮੈਨੂੰ ਦੇ ਦੇ ਦੱਬਣ, ਮੈਂ ਤੈਨੂੰ ਦੇਣਾ ਨਹੀਂ ਗਾ, ਨਹੀਂ ਆਦਾ ਹਿਸਾਬ ਲਾ ਲਈ ਫਿਰ। ਹਾਂ, ਉਹ ਅੱਛਾ, ਉਹ ਕੁੱਕੜ ਜੀਜੂ, ਉਹ ਤਾਂ ਮੇਰਾ ਪੈਗ ਲੱਗਿਆ ਸੀ ਉਦਣ, ਮੇਰੇ ਤੋਂ ਉਹਦਾ ਬਸ ਕੰਮ ਹੋ ਗਿਆ, ਤੁਸੀਂ ਸਮਝ ਲਓ ਵੀ ਇੱਕ ਹਿਸਾਬ ਦਾ ਉਹ ਮੈਂ ਖਾ ਹੀ ਲਿਆ। ਮੈਨੂੰ ਮਾਫ ਕਰ ਦਿਓ ਜੀਜੂ, ਮੇਰੇ ਤੋਂ ਪਤਾ ਨਹੀਂ ਕਿਵੇਂ।